ਅੱਜ ਗੋਨਿਆਣਾ ਮੰਡੀ ਦੇ ਲਾਇਨਸ ਕਲੱਬ ਦੁਆਰਾ ਵਿਸ਼ਾਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਪਹੁੰਚੇ ਡਾਕਟਰ ਵਿਪਨ ਗੋਇਲ ਦੁਆਰਾ ਪੇਟ ਦੇ ਰੋਗਾਂ ਦੇ ਮਾਹਰ ਅਤੇ ਲੀਵਰ ਦੇ ਮਾਹਰ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਦੂਸਰੇ ਡਾਕਟਰ ਮੈਡਮ ਸ਼ੀਨੂ ਗੋਇਲ ਦੁਆਰਾ ਬੁਖਾਰ, ਮਾਈਗ੍ਰੇਨ ਦੇ ਸਪੈਸ਼ਲਿਸਟ ਦੁਆਰਾ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਹਾਂਜੀ ਸਰ।
ਹਾਂਜੀ, ਮੇਰਾ ਨਾਮ ਸੰਜੀਵ ਜਿੰਦਲ ਹੈ ਜੀ, ਮੈਂ ਬਠਿੰਡਾ ਤੋਂ, ਮੇਰੇ ਫਰਮ ਦਾ ਨਾਮ ਪ੍ਰਵੀਨ ਮੈਡੀਕਲ।
ਠੀਕ ਹੈ ਜੀ। ਤੇ ਅੱਜ ਤੁਹਾਡੇ ਮਨ 'ਚ ਇਸ ਸੇਵਾ ਦਾ ਕਿਵੇਂ ਮਨ ਬਣਿਆ ਵੀ ਇਹ ਜਿਹੜੀ ਫ੍ਰੀ ਆਫ ਕੋਸਟ ਸੇਵਾ ਦਿੱਤੀ ਹੈ ਲਾਇਨਸ ਕਲੱਬ ਗੋਨਿਆਣਾ ਨੂੰ?
ਮੈਂ ਜੀ ਬਠਿੰਡੇ ਦੋ ਤਿੰਨ ਸੰਸਥਾ ਨਾਲ ਐਸੋਸੀਏਟ ਹੈਗਾ ਜੀ, ਤਕਰੀਬਨ ਦੋ ਹਜ਼ਾਰ ਚਾਰ ਦੇ ਵਿੱਚ ਤੋਂ, ਤੇ ਉਹਨਾਂ ਦੇ ਵਿੱਚ ਤਕਰੀਬਨ ਅੱਜ ਵੀਹ ਸਾਲ ਦੇ ਕਰੀਬ ਹੋ ਗਏ ਜੀ। ਹੁਣ ਉਹਨਾਂ ਤੋਂ ਥੋੜਾ ਇੰਸਪਾਇਰ ਹੋ ਕੇ ਇਹ ਸੇਵਾ ਕਰ ਰਿਹਾ ਔਰ ਕਿਤੇ ਵੀ ਕੈਂਪ ਹੋਵੇ, ਮੈਨੂੰ ਜਦੋਂ ਮਰਜ਼ੀ ਯਾਦ ਕਰ ਲਓ, ਕਿਸੇ ਦਵਾਈ ਦਾ ਕੋਈ ਪੈਸਾ ਨਹੀਂ, ਜਿੱਥੇ ਮਰਜ਼ੀ ਮੇਰੇ ਨੀਅਰ ਬਾਏ।
ਠੀਕ ਹੈ, thank you.
ਅੱਜ ਲਾਇਨਸ ਕਲੱਬ ਗੋਨਿਆਣਾ ਮੰਡੀ ਵੱਲੋਂ ਕੈਂਪ ਲਗਾਇਆ, ਮੁਫਤ ਮੈਡੀਕਲ ਕੈਂਪ ਲਗਾਇਆ ਹੋਇਆ, ਜਿਸ ਵਿੱਚ ਡਾਕਟਰ ਵਿਪਿਨ ਗੋਇਲ, ਡਾਕਟਰ ਸ਼ੀਨੂ ਗੋਇਲ ਨੇ ਬਹੁਤ ਚੰਗੀ ਤਰ੍ਹਾਂ ਪੇਸ਼ੈਂਟਾਂ ਨੂੰ ਦੇਖਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪੇਸ਼ੈਂਟਾਂ ਵਿੱਚ ਵੀ ਵਧੀਆ ਖੁਸ਼ੀ ਮਹਿਸੂਸ ਹੋਈ। ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਮੈਡੀਕਲ ਸੰਜੀਵ ਵਾਲਿਆਂ ਦਾ, ਜਿਨ੍ਹਾਂ ਨੇ ਮੁਫਤ 'ਚ ਮੈਡੀਸਨ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਆਪਣੀ ਸਮੁੱਚੀ ਟੀਮ, ਪ੍ਰੋਜੈਕਟ ਚੇਅਰਮੈਨ ਰੋਬਿਨ ਬੰਸਲ ਤੇ ਸਮੁੱਚੀ ਟੀਮ ਲਾਇਨ ਕਲੱਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਕੈਂਪ ਨੂੰ ਯੋਗ ਬਣਾਇਆ ਤੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। ਤੇ ਸਾਡੇ ਕਲੱਬ ਵੱਲੋਂ ਅਗਾਂਹ ਆਉਣ ਵਾਲੇ ਭਵਿੱਖ ਵਿੱਚ ਵੀ ਮੈਂ ਵਿਸ਼ੇਸ਼ ਧੰਨਵਾਦ ਕਰਦਾ ਹਾਂ lion hospital chairman lion Rakesh Kumar Garg ji ਦਾ, ਜਿਨ੍ਹਾਂ ਨੇ ਪੂਰੀ ਮਿਹਨਤ ਸਦਕਾ ਇਹ ਕੈਂਪ ਕਾਮਯਾਬ ਕਰਵਾਇਆ।
ਠੀਕ ਹੈ ਜੀ, ਧੰਨਵਾਦ ਜੀ। ਕੈਂਪ ਲਗਾਇਆ ਗਿਆ ਜੀ, ਆਰਗੇਨਾਈਜ਼ ਕਰਿਆ ਗਿਆ।
ਅੱਜ ਮਿਤੀ ਉਨੱਤੀ ਨੌ ਨੂੰ ਲਾਇਨਸ ਭਵਨ ਗੋਨਿਆਣਾ ਮੰਡੀ ਵਿਖੇ ਪੇਟ ਦੇ ਰੋਗਾਂ ਦੇ ਮਾਹਰ ਡਾਕਟਰ ਤੇ ਦਿਮਾਗੀ ਰੋਗਾਂ ਦੇ ਮਾਹਰ ਡਾਕਟਰਨੀ ਆਪਣੀਆਂ ਸੇਵਾਵਾਂ ਦੇ ਰਹੇ ਹੈ, ਜਿਸ ਬਹੁਤ ਹੀ ਵਧੀਆ ਅਤੇ ਕਾਬਲ ਡਾਕਟਰ ਹਨ।
ਡਾਕਟਰ ਵਿਪਨ ਗੋਇਲ ਜੀ, ਜੋ ਕਿ ਪੇਟ ਦੇ ਰੋਗਾਂ ਦੇ ਮਾਹਿਰ ਨੇ, ਅਤੇ ਮੈਡਮ ਸ਼ੀਨੂ ਜੀ, ਜੋ ਕਿ ਮਾਈਗ੍ਰੇਨ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਸੁਪਰ ਸਪੈਸ਼ਲਿਸਟ ਹਨ।
ਠੀਕ ਹੈ ਜੀ।
ਸਾਡੀ ਬਹੁਤ ਹੀ ਖੁਸ਼ਕਿਸਮਤੀ ਲਾਇਨਸ ਕਲੱਬ ਗੋਨਿਆਣਾ ਦੀ, ਜੋ ਐਡੇ ਸੁਪਰ ਸਪੈਸ਼ਲਿਸਟ ਡਾਕਟਰ ਸਾਡੇ ਲਈ ਟਾਈਮ ਕੱਢਿਆ ਅਤੇ ਉਹਨਾਂ ਦੇ ਅਤੇ ਸਾਡੇ ਦੁਆਰਾ, ਕਲੱਬ ਦੁਆਰਾ ਲਾਇਨ ਰੋਹਿਤ ਕੁਮਾਰ ਜੀ ਦੀ ਪ੍ਰਧਾਨਗੀ ਹੇਠ ਫ੍ਰੀ ਦੇ ਵਿੱਚ ਮੈਡੀਸਨ ਵੀ ਪੇਸ਼ੈਂਟ ਨੂੰ ਦਿੱਤੀ ਜਾ ਰਹੀ ਹੈ। ਅਤੇ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸਾਡੇ ਨੌਜਵਾਨ ਨਵੇਂ ਲਾਇਨ ਮੈਂਬਰ ਲਾਇਨ ਰੋਬਿਨ ਜੀ, ਜੋ ਕਿ ਇਸ ਕਲੱਬ, ਇਸ ਕੈਂਪ ਦੇ ਪ੍ਰੋਜੈਕਟ ਚੇਅਰਮੈਨ ਹਨ, ਜਿਨ੍ਹਾਂ ਨੇ ਇਸ ਕੈਂਪ ਨੂੰ ਕਾਮਯਾਬ ਕਰਨ ਲਈ ਪ੍ਰਧਾਨ ਜੀ ਨਾਲ ਅਤੇ ਸਾਰੀ ਟੀਮ ਨਾਲ ਰਲ ਮਿਲ ਕੇ ਪਿਛਲੇ ਵੀਹ ਦਿਨ ਤੋਂ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ।
ਠੀਕ ਹੈ।
ਮੇਰਾ ਨਾਮ ਰੋਬਿਨ ਬੰਸਲ, project chairman, Lions Club medical camp.
ਠੀਕ ਹੈ ਜੀ।
ਮੈਨੂੰ ਇਹਨਾਂ ਮੈਨੂੰ ਮੈਂ ਨਵਾਂ ਇਹਨਾਂ ਨਾਲ ਜੁੜਿਆ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਲਾਇਨਸ ਕਲੱਬ ਦੇ ਨਾਲ ਜੁੜ ਕੇ, ਅਤੇ ਜਿਹੜਾ ਅਸੀਂ ਅੱਜ ਮੈਡੀਕਲ ਕੈਂਪ ਲਗਾਇਆ ਹੈ, ਮੈਨੂੰ ਇਹਦੇ ਵਿੱਚ ਸੇਵਾ ਕਰਕੇ ਬਹੁਤ ਖੁਸ਼ੀ ਮਹਿਸੂਸ ਹੋਈ ਅਤੇ ਅਸੀਂ ਅੱਗੇ ਤੋਂ ਵੀ ਇਹ ਕੈਂਪ ਲਗਾਉਂਦੇ ਰਵਾਂਗੇ ਅਤੇ ਮੈਂ ਇਸ ਵਿੱਚ ਸਭ ਤੋਂ ਆਪਦਾ ਯੋਗਦਾਨ ਕਰਦਾ ਰਵਾਂਗਾ। ਧੰਨਵਾਦ।
ਹਾਂਜੀ, ਸਾਡੇ ਨਾਲ ਅਨਮੋਲ ਜੀ ਵੀ ਜੁੜੇ ਹੋਏ ਨੇ ਜੀ। ਅਨਮੋਲ ਜੀ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਂ ਲਾਇਨ ਅਨਮੋਲ ਗੋਇਲ, ਰੀਜਨ ਚੇਅਰਪਰਸਨ।
ਲਾਇਨਸ ਕਲੱਬ।
ਠੀਕ ਹੈ ਜੀ।
ਮੈਂ ਗੋਨਿਆਣਾ ਟੀਮ, ਮਤਲਬ ਗੋਨਿਆਣਾ ਕਲੱਬ ਦੇ ਵਿੱਚ ਸਾਡੇ ਅੱਜ ਮੈਡੀਕਲ ਕੈਂਪ ਲੱਗਿਆ ਹੈ ਤੇ ਬਹੁਤ ਵਧੀਆ ਮਤਲਬ ਢੰਗ ਨਾਲ ਲੱਗਿਆ ਹੈ। ਸਾਡੇ ਜਿਹੜੇ ਪ੍ਰੋਜੈਕਟ ਚੇਅਰਮੈਨ ਹੈ ਰੋਬਿਨ ਬਾਂਸਲ ਜੀ, ਲਾਇਨ ਰੋਬਿਨ ਬਾਂਸਲ ਜੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਐਡ ਕੀਤੀ। ਸਾਡੇ ਘੱਟੋ ਘੱਟ ਇੱਕ ਸੌ ਚਾਰ ਪੰਜ ਪੇਸ਼ੈਂਟ ਹੋ ਚੁੱਕੇ ਹੈ ਤੇ ਜੋ ਮਤਲਬ ਪੇਟ ਦੀਆਂ ਤੇ ਦਿਮਾਗੀ ਪਰੇਸ਼ਾਨੀ ਦੀ ਸ- ਸੇਵਾਵਾਂ ਲੈ ਰਹੇ ਹੈ।
ਹਾਂਜੀ,
ਤੇ ਸਾਡੇ ਜਿਹੜੇ ਦੋ ਦੋ- ਦੋਨੋਂ ਡਾਕਟਰ ਆਏ।
ਬਹੁਤ ਵਧੀਆ ਇਹ ਇੱਕ ਲਾਇਨ ਕਲੱਬ ਦਾ ਉਪਰਾਲਾ ਹੈ।
ਠੀਕ ਹੈ ਜੀ।
ਜਿਹੜਾ ਕਿ ਇਹਨਾਂ ਨੇ ਕੀਤਾ ਔਰ ਐਡੇ ਵਧੀਆ ਤੇ ਕਾਬਲ ਡਾਕਟਰ ਇੱਥੇ ਇਹਨਾਂ ਨੇ ਬੁਲਾਏ ਤੇ ਇਸ ਦੇ ਨਾਲ ਜਨਤਾ ਨੂੰ ਬਹੁਤ ਫਾਇਦਾ ਹੋਊ। ਤੇ ਮੈਂ ਵੀ ਇਹ ਦਿਖਾਇਆ, ਡਾਕਟਰ ਸਾਹਿਬ ਨੇ ਬਹੁਤ ਧਿਆਨ ਦੇ ਨਾਲ ਦੇਖਿਆ, ਇਹ ਮੈਡੀਸਨ ਵੀ ਕੋਲੋਂ ਦਿੱਤੀ।
ਠੀਕ ਹੈ ਜੀ।
ਇਹ ਇੱਕ ਬਹੁਤ ਇਹਨਾਂ ਲਈ ਸ਼ਹਿਰ ਨੂੰ ਦੇਣ ਹੈ ਤੇ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਰਹਿਣ ਤਾਂ ਕਿ ਲੋਕਾਂ ਦਾ
ਤੇ ਕਿਸ ਤਰ੍ਹਾਂ ਦਾ ਲੱਗਿਆ ਸਰ ਅੱਜ ਤੁਸੀਂ ਆਪਣਾ ਚੈੱਕਅਪ ਕਰਾਇਆ ਇੱਥੇ?
ਨਹੀਂ ਜੀ, ਬਹੁਤ ਵਧੀਆ ਲੱਗਿਆ। ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ ਜੀ, ਕਿਸ ਤਰ੍ਹਾਂ ਮਤਲਬ ਤੁਹਾਡੇ ਨਾਲ ਉਹਨਾਂ ਨੇ ਡੀਲ ਕਰੀ, ਵਧੀਆ ਗੱਲਬਾਤ ਕਰਕੇ?
ਬਹੁਤ ਵਧੀਆ ਗੱਲ ਕਰੀ।
ਅੱਛਾ ਜੀ, ਦਵਾਈ ਲਿਖਤੀ ਉਹਨਾਂ ਨੇ ਤੁਹਾਨੂੰ ਜੀ?
ਹਾਂਜੀ, ਦਵਾਈ ਦੇ ਦਵਾਈ ਵੀ
ਤੇ ਕਿੰਨੇ ਪੈਸੇ ਲੱਗੇ ਸਰ ਦਵਾਈ ਦੇ?
ਨਹੀਂ ਜੀ, ਕੋਈ ਪੈਸੇ ਨਹੀਂ।
ਅੱਛਾ, ਦਵਾਈ ਬਿਲਕੁਲ ਫ੍ਰੀ ਹੈ ਜੀ?
ਮਿਲੀ ਹੈ ਜੀ। ਬਹੁਤ ਬਹੁਤ ਧੰਨਵਾਦ।